ਫਿਲੌਰ ਤੋਂ ਲੁਧਿਆਣਾ ਮੁੱਖ ਮਾਰਗ ਤੇ ਪੈਪਸੀ ਫੈਕਟਰੀ ਦੇ ਨਜ਼ਦੀਕ ਇੱਕ ਇਨੋਵਾ ਕਾਰ ਦੇ ਪਲਟਣ ਕਾਰਨ ਪੰਜ ਵਿਅਕਤੀਆਂ ਦੇ ਜ਼ਖਮੀ ਹੋਣ ਦਾ ਸਮਾਚਾਰ ਹੈ। ਹਾਦਸੇ ਦੀ ਖਬਰ ਮਿਲਦਿਆਂ ਹੀ ਸੜਕ ਸੁਰੱਖਿਆ ਫੋਰਸ ਦੇ ਇੰਚਾਰਜ ਜਸਵਿੰਦਰ ਸਿੰਘ ਵੱਲੋਂ ਆਪਣੀ ਟੀਮ ਨਾਲ ਮੌਕਾ ਤੇ ਪਹੁੰਚ ਕੇ ਜਾਇਜ਼ਾ ਲਿਆ ਗਿਆ ਅਤੇ ਇਸ ਘਟਨਾ ਦੀ ਇਤਲਾਹ ਥਾਣਾ ਫਿਲੌਰ ਦੇ ਡਿਊਟੀ ਅਧਿਕਾਰੀ ਐਸਆਈ ਗੁਰਵਿੰਦਰ ਸਿੰਘ ਨੂੰ ਦਿੱਤੀ ਗਈ ਅਤੇ ਜ਼ਖਮੀ ਵਿਅਕਤੀਆਂ ਨੂੰ ਇਲਾਜ ਲਈ ਸਿਵਲ ਹਸਪਤਾਲ ਫਿਲੌਰ ਵਿਖੇ ਦਾਖਲ ਕਰਵਾਇਆ ਗਿਆ। ਜਾਣਕਾਰੀ ਦਿੰਦੇ ਹੋਏ ਸੜਕ ਸੁਰੱਖਿਆ ਫੋਰਸ ਦੇ ਇੰਚਾਰਜ ਜਸਵਿੰਦਰ ਸਿੰਘ ਨੇ ਦੱਸਿਆ ਕਿ ਡਰਾਈਵਰ ਦੇ ਦੱਸਣ ਮੁਤਾਬਕ ਉਹ ਅੰਮ੍ਰਿਤਸਰ ਏਅਰਪੋਰਟ ਤੋਂ ਲੁਧਿਆਣਾ ਦੇ ਪਿੰਡ ਮਾਛੀਆਂ ਕਲਾਂ ਵੱਲ ਜਾ ਰਹੇ ਸਨ ਕਿ ਪੈਪਸੀ ਫੈਕਟਰੀ ਪਾਸ ਸੜਕ ਵਿਚਕਾਰ ਵੱਡੇ ਟੋਏ ਹੋਣ ਕਾਰਨ ਉਹਨਾਂ ਦੀ ਕਾਰ ਦਾ ਸੰਤੁਲਨ ਵਿਗੜ ਗਿਆ ਅਤੇ ਕਾਰ ਡਿਵਾਈਡਰ ਨਾਲ ਟਕਰਾ ਕੇ ਪਲਟ ਗਈ। ਫਿਲੌਰ ਤੋਂ Phillaur TV ਲਈ ਸੰਦੀਪ ਭਟਿਆਰਾ ਦੀ ਰਿਪੋਰਟ।
ਹੋਈ ਆ।
ਭਾਈ, ਮੇਰਾ ਜਤਿੰਦਰ ਸਿੰਘ ਨਾਮ ਹੈ।
ਹਾਂਜੀ।
ਲੁਧਿਆਣੇ ਤੋਂ ਅਸੀਂ ਆਏ ਹੋਏ ਸੀਗੇ।
ਠੀਕ ਹੈ ਜੀ।
ਆਪਣੇ ਕੀ ਕਹਿੰਦੇ ਅੰਮ੍ਰਿਤਸਰ ਏਅਰਪੋਰਟ ਵੱਲ।
ਹਾਂਜੀ।
ਠੀਕ ਹੈ ਵੀਰੇ, ਤੇ ਆਪਾਂ ਨਾ ਵਾਪਸੀ ਜਾ ਰਹੇ ਸੀਗੇ, 5 ਮੇਰੇ ਸਾਨੂੰ 6 ਵਜੇ ਦਾ ਟਾਈਮ ਸੀਗਾ।
ਹਾਂਜੀ।
ਵਾਪਸੀ ਆ ਰਹੇ ਸੀਗੇ ਏਅਰਪੋਰਟ ਤੋਂ।
ਠੀਕ ਹੈ ਜੀ।
ਤੇ ਆਪਣਾ ਨਾ ਅਚਾਨਕ ਨਾ ਰੋਡ ਖਰਾਬ ਸੀਗਾ, ਮਤਲਬ ਕਿ ਡਰਾਈਵਰ ਥੋੜਾ ਜਿਹਾ ਸਪੀਡ 'ਚ ਸੀਗਾ।
ਠੀਕ ਹੈ। ਹਾਂਜੀ।
ਮਤਲਬ ਵਾਈਬ੍ਰੇਟ ਜਿਹਾ ਹੋਈ ਗੱਡੀ ਜਿੱਦਾਂ ਕਿ ਉਹ ਫੁੱਟਪਾਥ ਦੇ ਉੱਤੇ ਚੜ ਗਈ ਭਾਜੀ।
ਹਾਂਜੀ।
ਮਤਲਬ ਸਾਰੀ ਪਲਟ ਗਈ।
ਠੀਕ ਹੈ ਜੀ। ਹਾਂਜੀ, ਕਿੰਨੇ ਬੰਦੇ, ਕਿੰਨੇ ਪਰਿਵਾਰ ਇੰਜਰਡ ਹੋਏ ਆ ਇੱਧਰ?
ਭਾਜੀ, ਅਸੀਂ 9 ਜਣੇ ਸੀਗੇ, ਜਿਹ ਚੋਂ 5-7 ਤਾਂ ਜ਼ਖਮੀ ਜਿਹੇ ਹੋਏ ਆ।
ਹਾਂ। ਜ਼ਖਮੀ ਹੋਏ ਆ। ਕਿੱਥੇ ਲਿਆਂਦੇ?
ਭਾਜੀ, ਆਪਣੇ ਇੱਧਰ ਹੀ ਸਿਵਲ ਹਸਪਤਾਲ ਹੈ ਫਿਲੌਰ 'ਚ, ਉੱਥੇ ਲਿਆਂਦੇ ਹੋਏ ਜੀ।
ਫਲੋਰ। ਹਾਂਜੀ, ਫਲੋਰ। ਠੀਕ ਹੈ ਸਾਰੇ ਉੱਦਾਂ?
ਭਾਈ ਬੰਦੇ ਭਾਈ ਠੀਕ ਹੈ ਜੀ, ਬਚੇ ਹੋਏ ਆ, ਮਤਲਬ ਸੱਟਾਂ ਸੁੱਟਾਂ ਜ਼ਿਆਦੀਆਂ ਲੱਗ ਗਈਆਂ ਭਾਜੀ।
ਕੀ ਰੋਡ ਜਿਹੜਾ ਖਰਾਬ ਉਹਦੇ ਕਾਰਨ ਹੋਇਆ?
ਭਾਜੀ ਹਾਂਜੀ, ਰੋਡ ਦੀ ਸਭ ਗਲਤੀ ਹੈ ਭਾਜੀ, ਰੋਡ ਨਾ ਇਦਾਂ ਦਾ ਹੋਵੇ ਤਾਂ ਕਿੱਦਾਂ ਹੁੰਦਾ ਭਾਜੀ ਯਾਰ।
ਸੜਕ ਸੁਰੱਖਿਆ ਫੋਰਸ ਜਿਹੜੀ ਟੀਮ, ਪੁਲਿਸ ਦੀ, ਪ੍ਰਸ਼ਾਸਨ ਪਹੁੰਚ ਗਿਆ ਜੀ ਮੌਕੇ ਤੇ?
ਹਾਂਜੀ ਭਾਜੀ।
ਮੌਕੇ ਤੇ ਪ੍ਰਸ਼ਾਸਨ ਪਹੁੰਚ ਗਿਆ ਸੀਗਾ ਜੀ?
ਭਾਜੀ ਨਹੀਂ ਭਾਜੀ, ਪੁਲਿਸ ਜ਼ਰੂਰ ਪਹੁੰਚੀ ਸੀਗੀ, ਸੜਕ ਪ੍ਰਸ਼ਾਸਨ ਹਜੇ ਕੋਈ ਵੀ ਨਹੀਂ ਪਹੁੰਚਿਆ ਆਪਣੇ ਕੋਲ। ਠੀਕ ਹੈ ਮਤਲਬ।
ਹਾਂਜੀ, ਕੌਣ ਪਹੁੰਚੇ ਉੱਥੇ?
ਭਾਜੀ, ਸੜਕ ਪ੍ਰਸ਼ਾਸਨ ਵਾਲੇ ਮਤਲਬ ਪਹੁੰਚੇ ਹੋਏ ਸੀਗੇ, ਪੁਲਿਸ ਵਾਲੇ।
ਹਾਂ, ਪਹੁੰਚੇ ਸੀਗੇ।
ਹਾਂਜੀ ਹਾਂਜੀ ਭਾਜੀ।
ਠੀਕ ਹੈ, ਠੀਕ ਹੈ। ਕੀ ਨਾਂ ਆ ਤੁਹਾਡਾ, ਕਿੱਥੋਂ ਕਿੱਥੇ ਜਾ ਰਹੇ ਸੀਗੇ?
ਅਸੀਂ ਏਅਰਪੋਰਟ ਤੋਂ ਆਏ ਹਾਂ ਜੀ।
ਕੀ ਨਾਂ ਤੁਹਾਡਾ?
ਗੁਰਚਰਨ ਸਿੰਘ ਹੈ ਜੀ।
ਅੱਛਾ, ਏਅਰਪੋਰਟ ਤੋਂ ਕਿੱਥੇ ਜਾ ਰਹੇ ਸੀ?
ਏਅਰਪੋਰਟ ਤੋਂ ਆੜਾ ਪੰਜ ਭੈਣੀਆਂ ਪਿੰਡ ਆ ਜੀ, ਆ ਤੁਹਾਡੇ ਦੇ ਨਾਲ ਹੀ।
ਹਾਂਜੀ, ਕਿੱਥੇ ਆ? ਤੁਹਾਡੇ ਦੇ। ਅੱਛਾ ਜੀ, ਫੇਰ
ਬਸ ਜੀ ਆਹ ਟੋਇਆਂ ਕੋਲੋਂ ਬੈਲੈਂਸ ਵਿਗੜ ਗਿਆ ਜੀ, ਇੱਥੋਂ ਬਸ ਗੱਡੀ ਫੁੱਟਪਾਥ ਨਾਲ ਚੱਲ।
ਕਿੰਨੇ ਜਣੇ ਗੱਡੀ 'ਚ ਸਵਾਰ ਸੀਗੇ ਜੀ?
ਸੱਤ ਜਾਣੇ ਸੀਗੇ।
7 ਜਣੇ। ਕਿੰਨੇ ਦੇ ਸੱਟਾਂ ਲੱਗੀਆਂ, ਕਿੰਨੇ ਜ਼ਖਮੀ ਆ?
ਸੱਟ ਤਾਂ ਲੱਗੀ ਨਹੀਂ ਜੀ ਕਿਸੇ, ਬਚਾਅ।
ਹਾਂਜੀ, ਬਚਾਅ ਹੋ ਗਿਆ
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ ਨਹੀਂ, ਜਾਨੀ ਨੁਕਸਾਨ
ਕਾਹਦੇ ਨਾਲ ਇਹ ਹਾਦਸਾ ਵਾਪਰਿਆ ਜੀ?
ਨਹੀਂ, ਇਹ ਟੋਇਆਂ ਕਰਕੇ ਬੈਲੈਂਸ ਵਿਗੜ ਗਿਆ ਜੀ ਗੱਡੀ ਦਾ।
ਟੋਇਆਂ ਕਰਕੇ। ਠੀਕ।
Thank you sir.
ਇਹ ਜੀ ਰੋਡ ਦੇ ਵਿੱਚ ਜ਼ਿਆਦਾ ਬਾਰਿਸ਼ਾਂ ਹੋਣ ਕਾਰਨ ਖੱਡੇ ਪਏ ਆ ਵੱਡੇ ਤੇ ਗੱਡੀ ਫਾਸਟ ਸੀ। ਅੰਮ੍ਰਿਤਸਰ ਏਅਰਪੋਰਟ ਤੋਂ ਆ ਰਿਹਾ ਸੀ ਪਰਿਵਾਰ ਇੱਕ, ਲੁਧਿਆਣੇ ਇਹਨਾਂ ਨੇ ਜਾਣਾ ਸੀਗਾ ਤੇ ਉਹ ਗੱਡੀ ਉੱਥੇ ਰੋਡ ਦੇ ਵਿੱਚ ਵਿਚਕਾਰ ਪਲਟ ਗਈ ਜੀ।
ਠੀਕ ਹੈ ਜੀ।
ਸੱਟਾਂ ਲੱਗੀਆਂ ਇਹਨਾਂ ਦੇ ਕਾਫੀ।
ਕਿੰਨੇ ਪਰਿਵਾਰ ਸੀ?
ਇਹ ਇੱਕੋ ਪਰਿਵਾਰ ਦੇ ਆ, ਆਪਸ ਵਿੱਚ ਹੀ ਹੈਗੇ ਆ। ਇਹ 8-9 ਜੀ ਹੈਗੇ ਸੀਗੇ ਇਹਨਾਂ ਦੇ ਵਿੱਚੋਂ, ਜਿਨ੍ਹਾਂ ਦੇ ਵਿੱਚੋਂ ਕੁਝ ਬੱਚੇ ਨੇ, ਕੁਝ ਜੈਂਟਸ ਵੀ ਆ, ਲੇਡੀਜ਼ ਵੀ ਹੈਗੀਆਂ ਤੇ ਉਹਨਾਂ ਦੇ ਸੱਟਾਂ ਲੱਗੀਆਂ ਜੀ ਪੰਜਾਂ ਜਣਿਆਂ ਦੇ ਟੋਟਲ।
ਹਾਂ।
ਇਹਨਾਂ ਨੂੰ ਸਿਵਲ ਹਸਪਤਾਲ ਫਿਲੌਰ ਅਸੀਂ ਲੈ ਆਏ ਆ।
ਸਰ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਕੋਈ ਨਹੀਂ ਹੋਇਆ ਜੀ।